ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਜਿਹੜੀ collection ਲੈ ਕੇ ਆਏ ਹਾਂ, ਕਾਟਨ ਬੇਸ ਦੇ ਉੱਪਰ ਲੈ ਕੇ ਆਏ ਹਾਂ। ਬਹੁਤ ਸੋਹਣੀ, ਬਹੁਤ ਪਿਆਰੀ ਵਿਸਕੋਸ ਮਸਲੀਨ ਦੇ ਦੁਪੱਟਿਆਂ ਦੇ ਨਾਲ ਰਹੂਗੀ ਤੇ ਪ੍ਰਾਈਸ ਰੇਂਜ ਇੰਨੀ ਜ਼ਿਆਦਾ ਘੱਟ ਰਹੂਗੀ। ਸੋ ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਸੂਟ ਨੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦਿਖਾਉਂਗੀ, ਸਾਰੇ 1500 ਤੋਂ ਪਲੱਸ ਵਾਲੇ ਨੇ, ਬਟ ਹੁਣ ਬਹੁਤ ਜ਼ਿਆਦਾ ਲੈਸ ਦੇ ਉੱਪਰ ਨੇ। ਕੋਈ 1600 ਵਾਲਾ, ਕੋਈ 1700 ਵਾਲਾ ਤੇ ਕਈ ਪੀਸ ਇਹਦੇ ਵਿੱਚ 2-2000 ਵਾਲੇ ਵੀ ਨੇ। ਬਟ ਹੁਣ ਇੰਨੇ ਜ਼ਿਆਦਾ ਡਿਸਕਾਊਂਟ ਤੇ ਆਪਾਂ ਨੂੰ ਪਿੱਛੋਂ ਹੀ ਆਏ ਨੇ, ਕਿਉਂਕਿ ਲਾਸਟ ਸਟਾਕ ਕਾਟਨਾਂ ਦੇ ਚੱਲ ਰਹੇ ਨੇ। ਸੋ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਨਾ ਵੀ ਅਸੀਂ ਕਾਟਨ ਤੋਂ ਬਿਨਾਂ ਕੁਝ ਹੋਰ ਵੀਅਰ ਹੀ ਨਹੀਂ ਕਰਦੇ, ਸੋ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਜਿਹੜੀ collection ਆ ਉਹ ਕਿੱਦਾਂ ਦੀ ਲੱਗਦੀ ਆ। ਠੀਕ ਹੈ ਜੀ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਪਿਆਰਾ, ਬਹੁਤ ਸੋਹਣਾ। ਵਿਚਕਾਰ ਤੁਹਾਨੂੰ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਬਹੁਤ ਸੋਹਣੇ ਆ ਬ੍ਰਾਂਡ ਦੇ ਸਾਰੇ ਆਰਟੀਕਲ ਰਹਿਣਗੇ। ਇਹ ਸਾਰੇ ਰਸ਼ੀਆ ਬ੍ਰਾਂਡ ਦੇ ਨੇ ਇਹ ਵਾਲੇ ਪੀਸ। ਇਹ ਸਾਡੇ ਕੋਲ 2-4 ਪੀਸ ਹੀ ਆਏ ਨੇ, ਕਿਉਂਕਿ ਪਹਿਲਾਂ ਸਾਰੇ ਸੋਲਡ ਆਊਟ ਇੱਥੇ ਸ਼ਾਪ ਤੇ ਹੀ ਹੋ ਚੁੱਕੇ ਨੇ, ਕਿਉਂਕਿ ਪ੍ਰਾਈਸ ਹੀ ਬਹੁਤ ਜ਼ਿਆਦਾ ਰੀਜ਼ਨੇਬਲ ਹੈ ਇਹਨਾਂ ਪੀਸਾਂ ਦਾ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਬਸ ਆਰਡਰ ਕਰਨੇ ਨੇ ਜੀ। ਉਧਰ ਜਾ ਹਿੰਮਤ। ਇਦਾਂ ਰਹੂਗੀ ਇਹਦੀ ਸਾਰੀ ਡਿਜੀਟਲ ਬਾਟਮ, ਡਿਜੀਟਲ ਸਾਰੀ ਬਾਟਮ ਰਹੂਗੀ, ਨਾਲ ਬਹੁਤ ਪਿਆਰੇ, ਬਹੁਤ ਸੋਹਣੇ ਵਿਸਕੋਸ ਮਸਲੀਨ ਦੇ ਰਹਿਣਗੇ ਦੁਪੱਟੇ।
ਕੁੜੀ ਵੀ ਬਾਹਰ
ਵਿਸਕੋਸ ਮਸਲੀਨ ਦੇ ਦੁਪੱਟੇ ਰਹਿਣਗੇ। ਸੋ ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜਾ ਸੂਟ ਵੀ ਚਾਹੀਦਾ ਹੋਊਗਾ। ਰੌਲਾ ਅੱਜ ਸਾਡੀ ਦੁਕਾਨ 'ਚ ਵਾਧੂ ਪੈ ਰਿਹਾ ਵਾ, ਉਹਨੂੰ ਇਗਨੋਰ ਕਰਿਓ। ਆ ਲਓ ਜੀ, ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਕਲਰ ਬਹੁਤ ਪਿਆਰੇ ਨੇ, ਮਿੱਠੇ ਪਿਆਰੇ ਜਿਹੇ ਕਲਰ ਨੇ, ਰੇਂਜ ਬਹੁਤ ਪਿਆਰੀ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਨੰਬਰ ਰਹੂਗਾ 2 ਤੇ ਦੁਪੱਟਾ ਸੇਮ ਵਿਸਕੋਸ ਮਸਲੀਨ ਦਾ ਰਹੂਗਾ। ਠੀਕ ਹੈ ਜੀ। ਤੇ ਇੱਕ ਪੀਸ ਆਪਣੇ ਕੋਲ ਆ ਵਾਲਾ ਵਾ, ਇਹ ਵੀ ਇੱਕੋ ਹੀ ਪੀਸ ਆ, ਲਾਸਟ ਪੀਸ ਆ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਊ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹ ਕਾਟਨ ਬਰਬਰੀ ਦਾ ਬੇਸ ਰਹੂਗਾ, ਬਹੁਤ ਪਿਆਰਾ, ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਰਹੂਗਾ। ਟੋਟਲੀ ਜਿੰਨੀ ਵੀ ਪ੍ਰਿੰਟਿੰਗ ਹੈ ਨਾ, ਸਾਰੀ ਗੱਠ, ਜਿਹੜੀ ਗੱਠ ਧਾਗਾ ਹੁੰਦਾ, ਉਹਦੇ ਨਾਲ ਸਾਰੀ ਹਾਈਲਾਈਟ ਕੀਤੀ ਹੋਈ ਆ, ਬਹੁਤ ਪਿਆਰੀ।
ਮੋਰ ਇਹ ਏਅਰ ਫੋਰਸ ਜਿਹਾ ਕਲਰ ਆ, ਏਅਰ ਫੋਰਸ ਜਿਹਾ ਕਲਰ ਆ। ਕਲਰ ਬਹੁਤ ਯੂਨੀਕ ਜਿਹਾ, ਅਲੱਗ ਜਿਹਾ ਵਾ। ਕਾਟਨ ਬਰਬਰੀ ਆਪਾਂ ਇਹਨੂੰ ਕਹਿ ਦਿੰਨੇ ਆ। ਇਹਦੇ ਵਿੱਚ ਕੋਈ ਇਹ ਜਾਲੀਦਾਰ ਕੱਪੜਾ ਨਹੀਂ ਹੁੰਦਾ, ਬਿਲਕੁਲ ਕਾਟਨ ਵਾਂਗੂ ਹੁੰਦਾ। ਸੌਫਟ ਕਾਟਨ ਹੁੰਦੀ ਆ ਬਿਲਕੁਲ ਹੀ। ਜਿਵੇਂ ਮਰਜ਼ੀ ਤੁਸੀਂ ਇਹਨੂੰ ਗਰਮੀਆਂ 'ਚ ਵੀਅਰ ਕਰੋ, ਅੱਗੇ ਪਾਉਣਾ ਤਾਂ ਥੋੜੀ ਜਿਹੀ ਸ਼ਰਟ ਨੀਚੇ ਲਾਈਨਿੰਗ ਲਗਵਾ ਲਓ ਤਾਂ ਅੱਗੇ ਮੌਸਮ 'ਚ ਵੀ ਬਹੁਤ ਸੋਹਣੇ, ਕਿਉਂਕਿ ਕਾਟਨ ਦਾ ਸਦਾਬਹਾਰ ਫੈਬਰਿਕ ਆ, ਜਦੋਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਨਾਲ ਇਹਦੇ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਵਿਸਕੋਸ ਮਸਲੀਨ ਦਾ ਦੁਪੱਟਾ ਰਹੂਗਾ। ਦੁਪੱਟੇ ਸਾਰਿਆਂ ਦੇ ਬਹੁਤ ਖੁੱਲੇ ਡੁੱਲੇ ਆ। ਦੁਪੱਟਿਆਂ 'ਚ, ਫੈਬਰਿਕ 'ਚ, ਸੂਟਾਂ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈਗੀ। ਬਣੇ ਹੋਏ ਦੀ ਲੁੱਕ ਇਹਦੀ ਇਦਾਂ ਆਊਗੀ। ਨੰਬਰ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਤੇ ਜਿਹੜੀ ਹੁਣ ਮੈਂ collection ਦਿਖਾਉਣ ਲੱਗੀ ਆ, ਸ਼ਿਮਰ ਦੇ ਸੂਟ ਨੇ, 1600-1700 ਰੇਂਜਾਂ ਵਾਲੇ ਨੇ, 1500 ਪਲੱਸ ਸੇਲ ਹੋਣ ਵਾਲੇ ਨੇ, ਬਟ ਕਲਰ ਚਾਰਟ ਇੰਨੇ ਸੋਹਣੇ ਆਏ ਨੇ ਤੇ ਡਿਸਕਾਊਂਟ ਇੰਨਾ ਸੋਹਣਾ ਆਇਆ ਸੂਟਾਂ ਦੇ ਉੱਪਰ। ਸਾਰੇ ਨਿਊ ਨੇ, ਤੁਹਾਡੇ ਸਾਹਮਣੇ ਖੁੱਲਣੇ ਨੇ। ਆ ਲਓ, ਇਸ ਤਰ੍ਹਾਂ ਸਾਰੀ ਮੈਚਿੰਗ ਇਹ ਸੂਟ ਰਹਿਣਗੇ। ਚੈੱਕ ਕਰ ਲਓ, ਇੰਨਾ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ ਪਿੰਕ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਪਿਆਜੀ ਪਿੰਕ ਜਿਹਾ ਸ਼ੇਡ ਆ ਇਹ। ਨਾਲ ਸੇਮ ਆਊਗੀ ਇਹਦੇ ਡਿਜੀਟਲ ਬਾਟਮ, ਸੇਮ ਪ੍ਰਿੰਟ ਦੀ ਡਿਜੀਟਲ ਬਾਟਮ ਆਊਗੀ। ਬਾਟਮ ਕਾਟਨ ਦੀ ਰਹੂਗੀ, ਸ਼ਰਟ ਦੇ ਵਿੱਚ ਸ਼ਿਮਰ ਰਹੂਗੀ। ਕੋਈ ਲਾਈਨਿੰਗ ਦੀ ਨਹੀਂ, ਕੋਈ ਇਹ ਨਹੀਂ ਵੀ ਤਾਰਜੀ ਦਾ ਫੈਬਰਿਕ ਆ, ਚੁੱਭਦਾ ਵਾ, ਲੜਦਾ, ਇਦਾਂ ਦਾ ਕੁਝ ਨਹੀਂ ਹੈਗਾ। ਬਹੁਤ ਸੌਫਟਨੈਸ ਆ ਕਿਉਂਕਿ ਬ੍ਰਾਂਡ ਦੇ ਆਰਟੀਕਲ ਨੇ। ਆ ਲਓ ਜੀ, ਨਾਲ ਇਹਦੇ ਰਹੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਬਹੁਤ ਸੋਹਣਾ ਪੀਸ ਆ ਇਹ। ਸਾਡੇ ਕੋਲ ਸਿੰਗਲ ਪੀਸ ਹੀ ਰਹਿ ਗਿਆ, ਇਹਨਾਂ ਦੀ ਵੀਡੀਓ ਨਹੀਂ ਪਈ। ਜਸਟ ਇਹ ਕੱਲ ਸ਼ਾਮ ਨੂੰ ਸਾਡੇ ਕੋਲ ਪਹੁੰਚੀ ਆ ਤੇ ਅੱਜ ਸਾਰੇ ਸੋਲਡ ਆਊਟ ਹੈ ਇਹਦੇ ਨਾਲ ਦੇ ਪੀਸ। ਇਹ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਿਓ। ਦੋ ਇਹ ਮੈਚਿੰਗ ਆ, ਜਾਣੀ ਕਿ ਦੋ ਪੀਸ ਇਹਦੇ ਵਿੱਚ ਮੈਂ ਆਲ ਓਵਰ ਦਿਖਾਉਂਗੀ। ਇਹ ਲਾਸਟ ਹੀ ਪੀਸ ਨੇ, ਆਉਣ ਸਾਰ ਹੀ ਲਾਸਟ ਬਣ ਚੁੱਕੇ ਨੇ। ਸੈੱਟ ਪੂਰੇ ਆਏ ਸੀਗੇ, ਸਾਰੇ ਸਾਰੇ ਕਲਰ ਆਏ ਸੀ ਇਹਨਾਂ ਦੇ ਵਿੱਚ, ਬਟ ਹੁਣ ਇਹ ਲਾਸਟ ਪੀਸ ਆ ਸਾਡੇ ਕੋਲ, ਜਸਟ ਤਿੰਨ ਪੀਸ। ਇਹ ਆਲ ਓਵਰ ਸ਼ਿਮਰ ਦੇ ਉੱਪਰ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਸੇਮ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਗਾਜਰੀ ਜਿਹਾ ਸ਼ੇਡ ਆ ਇਹ, ਪ੍ਰੋਪਰ ਗਾਜਰੀ ਸ਼ੇਡ ਆ, ਨਾ ਪਿੰਕ ਆ ਨਾ ਪੀਚ ਆ। ਨਾਲ ਸੇਮ ਬਹੁਤ ਖੁੱਲੇ ਡੁੱਲੇ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ ਜੀ। ਨੰਬਰ ਰਹੂਗਾ
ਥੱਲੇ ਦਾ ਲਾਉਣਾ ਰਹਿੰਦਾ, ਇਹਦਾ ਲੱਗਿਆ ਨਹੀਂ ਸੀ।
ਜੇ ਆਹ ਵਾਲਾ ਸੂਟ ਜਿਹੜੀ ਭੈਣ ਬਾਈ ਕਰੂਗੀ ਤਾਂ ਉਹਦਾ ਨੰਬਰ ਰਹੂਗਾ ਜੀ 4। ਜੇ ਗਾਜਰੀ ਸੂਟ ਤੁਸੀਂ ਲੈਣਾ ਹੋਇਆ ਤਾਂ ਨੰਬਰ ਰਹੂਗਾ ਜੀ 5। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ ਕਾਟਨ ਦੀਆਂ, ਕੋਈ ਲਾਈਨਿੰਗ ਦੀ ਨੀਡ ਨਹੀਂ, ਕੋਈ ਅੰਡਰਸ਼ਰਟ ਦੀ ਨੀਡ ਨਹੀਂ। ਪਰ ਜੇ ਤੁਸੀਂ ਅੱਗੇ ਮੌਸਮ 'ਚ ਕਹਿੰਦੇ ਹੋ ਵੀ ਸਿਆਲਾਂ 'ਚ ਵੀ ਪੈ ਜਾਂਦਾ, ਤੁਸੀਂ ਲਾਈਨਿੰਗ ਆਪਦੀ ਮਰਜ਼ੀ ਦੇ ਅਨੁਸਾਰ ਲਗਵਾ ਸਕਦੇ ਹੋ। ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਜੀ ਮਹਿੰਦੀਆ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ। ਨਾਲ ਇਹਦੇ ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ।
ਇੱਕ ਪੀਸ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਕਾਟਨ ਪ੍ਰਿੰਸੈਸ ਜਿਹੜੀ ਚੱਲ ਰਹੀ ਆ, ਰੋਲਾਂ ਦੇ ਉੱਪਰ ਆਉਂਦੀ ਆ। ਇਹ ਸੂਟ 850 ਡਿਸਕਾਊਂਟ 'ਚ ਜਾ ਰਹੇ ਨੇ। ਪਹਿਲਾਂ ਇਹਨਾਂ ਦੀ ਸੇਲ 1000 ਸੀਗੀ, ਬਟ ਹੁਣ ਇਹ ਤੁਹਾਨੂੰ ਵਿਸਕੋਸ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੇਮ ਰੇਂਜ ਦੇ ਵਿੱਚ ਹੀ ਮਿਲੂਗਾ। ਬਹੁਤ ਪਿਆਰੀ ਆ। ਇਹਦੇ ਨਾਲ ਦੀ ਆਪਾਂ ਸੇਮ ਪ੍ਰਿੰਟ ਦੀ ਆਰਕੰਡੀ ਵੀ ਸੇਲ ਕੀਤੀ ਆ, ਪ੍ਰਿੰਸ ਮੈਚਿੰਗ ਵੀ ਕੀਤੀ ਆ। ਬਹੁਤ ਸੋਹਣਾ ਫੈਬਰਿਕ ਆ, ਇਹ ਪ੍ਰਿੰਟ ਨੂੰ ਵੀ ਬਹੁਤ ਪਿਆਰ ਦਿੱਤਾ ਸੀ। ਇਹਦੇ ਵਿੱਚ ਵੀ ਸਾਡੇ ਕੋਲ ਸਿਰਫ ਇੱਕੋ ਹੀ ਪੀਸ ਹੁਣ ਅਵੇਲੇਬਲ ਆ। ਇੱਕ ਇੱਕ ਪੀਸ ਕਰਕੇ ਇਹਨਾਂ ਦੇ ਡਿਸਕਾਊਂਟ ਨੇ, ਨਹੀਂ ਤਾਂ ਸਾਰੇ ਹੀ ਸੂਟ ਇਹ 1500 ਸੇਲ ਵਾਲੇ ਸੀਗੇ। ਨਾਲ ਬਹੁਤ ਸੋਹਣਾ ਮਸਟਰਡ ਸ਼ੇਡ ਦਾ ਹੈਗਾ ਜੀ ਦੁਪੱਟਾ। ਨੰਬਰ ਰਹੂਗਾ 7, 7 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਵੀ ਕਾਟਨ ਦੇ ਉੱਪਰ ਆ, ਪ੍ਰੀਮੀਅਮ ਕਾਟਨ ਲੱਗੀ ਹੋਈ ਆ, ਮੈਚਿੰਗ ਸੂਟ ਆ, ਇਹ ਵੀ ਬਹੁਤ ਪਿਆਰਾ। ਆ ਲਓ ਜੀ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਕਲਰ ਵੀ ਬਹੁਤ ਰੇਅਰ ਜਿਹਾ, ਪਰਪਲ ਦੀ ਟੋਨ ਆ, ਕਾਫੀ ਪਰਪਲ ਜੀ ਟੋਨ ਦੇ ਉੱਪਰ ਆ। ਘੇਰੇ ਦੇ ਉੱਪਰ ਸਾਰੇ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ, ਐਂ ਲੱਗਦਾ ਜਿਵੇਂ ਸਾਰਾ ਵਰਕ ਹੋਇਆ ਹੁੰਦਾ, ਬਟ ਸਾਰੀ ਪ੍ਰਿੰਟਿੰਗ ਆ। ਇਹ ਵੀ ਮੈਚਿੰਗ ਰਹੂਗਾ, ਇਹਦੇ ਨਾਲ ਕਾਟਨ ਦੀ ਬਾਟਮ ਰਹੂਗੀ, ਨਾਲ ਵਿਸਕੋਸ ਮਸਲੀਨ ਦਾ ਹੀ ਰਹੂਗਾ ਦੁਪੱਟਾ, ਪੂਰਾ ਖੁੱਲਾ ਡੁੱਲਾ। ਸੋ ਫਟਾਫਟ ਸਕਰੀਨਸ਼ਾਟ ਲਈ ਚੱਲੋ, ਜਿਹੜਾ ਵੀ ਸੂਟ ਚਾਹੀਦਾ ਵਾ। ਨੰਬਰ ਰਹੂਗਾ 8, 8 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਆਡੀ ਦੇ ਪ੍ਰਿੰਟ ਨੇ, ਜਿਹੜੇ ਕੱਲੀ ਪ੍ਰਿੰਟਿੰਗ ਦੇ ਸੂਟ ਜਿਹੜੇ ਇਹ 500 ਦੀ ਕੱਲਾ, ਮਤਲਬ ਕਿ 600, 7, 1500 ਦੇ ਦੋ ਸੂਟ ਸੀਗੇ ਇਹ ਵਾਲੇ ਜਿਹੜੇ ਆਪਾਂ ਲਾਏ ਸੀਗੇ। ਸੋ ਬਹੁਤ ਪਿਆਰੇ ਆ, ਬਹੁਤ ਜਿੰਨਾ ਯਾਨੀ ਕਿ ਧੋਵੋਗੇ ਕਾਟਨ ਓਨਾ ਹੀ ਨਿਖਰ ਨਿਖਰ ਕੇ ਆਉਣ ਵਾਲੇ ਪ੍ਰਿੰਟ ਨੇ। ਇਹਦੇ ਵਿੱਚ ਵੀ ਸਾਡੇ ਕੋਲ ਦੋ ਕਲਰ ਨੇ, ਸੋ ਫਟਾਫਟ ਲੈ ਲਿਓ। ਨਾਲ ਇਹਦੇ ਸਾਰੇ ਤੁਹਾਨੂੰ ਸੂਟ ਦੇ ਉੱਪਰ ਵਰਕ ਮਿਲੂਗਾ। ਸਲਵਾਰ ਬਾਟਮ ਨਾਲ ਦਾ ਪੈਚ ਲੱਗ ਕੇ ਸਾਰਾ ਵਰਕ ਹੋਇਆ ਹੋਇਆ, ਘੇਰੇ ਦੇ ਉੱਪਰ ਵਰਕ ਆ, ਪੈਨਲ ਬਣੀਆਂ ਹੋਈਆਂ ਨੇ। ਨਾਲ ਇਹਦੇ ਨਾਲ ਲੱਗੀ ਆ ਮਸਲੀਨ ਦੀ ਬਾਟਮ, ਉਹਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਨਾਲ ਇਹਦੇ ਲੱਗੇ ਹੋਏ ਆ ਮਸਲੀਨ ਦੇ ਦੁਪੱਟੇ ਪਲੇਨ, ਨਾਲ ਫੋਰ ਸਾਈਡ ਕਰੋਸ਼ੀਆ ਲੈਸ ਦੇ ਨਾਲ। ਨੰਬਰ ਰਹੂਗਾ ਜੀ ਇਹਦਾ 9, 9 ਨੰਬਰ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਆ ਲਓ, ਇਹਦਾ ਪੈਟਰਨ ਇਹਦੇ ਨਾਲੋਂ ਅਲੱਗ ਰਹੂਗਾ। ਇਹਦੇ ਵਾਲੇ ਜਿਹੜਾ ਸੇਮ ਪੈਟਰਨ ਆ ਨਾ, ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜੂਗਾ ਸੇਮ ਪੈਟਰਨ ਦੇ ਵਿੱਚ। ਇੱਕ ਤਾਂ ਇਹ ਵਾਲਾ ਕਲਰ ਆ, ਮੋਰ ਪੰਖੀਆ ਕਲਰ, ਇੱਕ ਮਿਲੂਗਾ ਤੁਹਾਨੂੰ ਬਲੈਕ ਕਲਰ। ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ। ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਨੈਕਸਟ ਜਿਹੜਾ ਪੈਟਰਨ ਇਹਦੇ ਵਿੱਚ ਰਹੂਗਾ, ਉਹ ਰਹੂਗਾ ਘੇਰੇ ਦੇ ਉੱਪਰ। ਜਿਹੜੀਆਂ ਭੈਣਾਂ ਪੈਨਲ ਨਹੀਂ ਲਾਈਕ ਕਰਦੀਆਂ, ਤਾਂ ਤੁਸੀਂ ਘੇਰੇ ਦੀ ਕਢਾਈ ਲੈ ਸਕਦੇ ਹੋ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਆਊਗੀ ਆਫ ਵਾਈਟ ਕਲਰ the bottom, ਇਹਦੇ ਉੱਤੇ ਵੀ ਸੇਮ ਕਢਾਈ ਹੋਈ ਹੋਈ ਆ, ਸਾਰੇ ਵਰਕ ਹੋਇਆ। ਨਾਲ ਸੇਮ ਆ ਰਿਹਾ ਮਸਲੀਨ ਦੇ ਦੁਪੱਟੇ, ਫੋਰ ਸਾਈਡ ਕਰੋਸ਼ੀਆ ਲੈਸ ਦੇ ਨਾਲ। ਨੰਬਰ ਰਹੂਗਾ ਜੀ ਇਹਦਾ 11। ਇਹਦੇ ਵਿੱਚ ਵੀ ਤੁਹਾਨੂੰ ਇੱਕ ਕਲਰ ਬਲੈਕ ਮਿਲੂਗਾ।
ਇਹਦੇ ਵਿੱਚ ਕਰੀਮ ਤੇ ਬਲੈਕ ਕਲਰ ਨੇ। ਸੇਮ ਸਾਰੀ ਡਿਜ਼ਾਈਨਿੰਗ ਰਹੂਗੀ, ਸੇਮ ਹੈ, ਬਾਟਮ ਬਲੈਕ ਰਹੂਗੀ, ਬਲੈਕ ਹੀ ਦੁਪੱਟਾ ਰਹੂਗਾ ਤੇ ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ collection. ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਸਟ ਵੀਡੀਓ ਚੱਲ ਰਹੀਆਂ ਨੇ ਕਾਟਨਾਂ ਦੀਆਂ, ਫਟਾਫਟ ਆਰਡਰ ਕਰਦੇ ਆ ਜਿਨ੍ਹਾਂ ਭੈਣਾਂ ਨੂੰ ਇਹ ਵਾਲੀਆਂ ਕਲੈਕਸ਼ਨਾਂ ਚਾਹੀਦੀਆਂ ਨੇ, ਠੀਕ ਹੈ ਜੀ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ collection ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।